ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਦੋਸਤ gurmeethathur। ਦੋਸਤੋ, ਮਾਨ ਸਨਮਾਨ ਹੁੰਦੇ ਬਹੁਤ ਸਾਰੇ ਆਪਾਂ ਆਪਣੀ ਜ਼ਿੰਦਗੀ ਵਿੱਚ ਦੇਖੇ ਜਾਂ ਸੁਣੇ ਹੁੰਦੇ ਨੇ। ਮਾਨ ਸਨਮਾਨ ਦੀਆਂ ਕੈਟਾਗਰੀਜ਼ ਬਹੁਤ ਨੇ। ਬਹੁਤ ਸਾਰੇ ਮੁਕਾਬਲਿਆਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਦਿੱਤੇ ਜਾਂਦੇ ਨੇ, ਜਿਵੇਂ ਅ, ਖੇਡਾਂ ਦੇ ਮੁਕਾਬਲਿਆਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਕੀਤਾ ਜਾਂਦਾ, ਜਾਂ ਫਿਰ ਵਿੱਦਿਅਕ ਮੁਕਾਬਲਿਆਂ ਨੂੰ ਜਿੱਤਣ ਤੋਂ ਬਾਅਦ, ਬੈਲ ਗੱਡੀਆਂ ਦੀਆਂ ਦੌੜਾਂ, ਘੋੜਿਆਂ ਦੀਆਂ ਦੌੜਾਂ, ਪਤਾ ਹੀ ਨਹੀਂ ਕਿੰਨੇ ਸਾਰੇ ਮੁਕਾਬਲੇ punjab ਦੇ ਵਿੱਚ ਹੁੰਦੇ ਨੇ ਤੇ ਉਹਨਾਂ ਨੂੰ ਜਿੱਤਣ ਤੋਂ ਬਾਅਦ ਮਾਨ ਸਨਮਾਨ ਕੀਤੇ ਜਾਂਦੇ ਨੇ। ਪਰ ਦੋਸਤੋ, ਅੱਜ ਵਾਲਾ ਜੋ ਮਾਨ ਸਨਮਾਨ ਆ ਉਹ ਇੱਕ ਵਿਲੱਖਣ ਕਿਸਮ ਦਾ। ਉਹਦੇ ਲਈ ਕੋਈ ਵੀ ਮੁਕਾਬਲਾ ਨਹੀਂ ਕਰਵਾਇਆ ਗਿਆ ਤੇ ਨਾ ਹੀ ਕੋਈ ਮੁਕਾਬਲਾ ਜਿੱਤਿਆ ਗਿਆ, ਪਰ ਜਿੱਤਿਆ ਜ਼ਰੂਰ ਗਿਆ, ਜਿੱਤਿਆ ਗਿਆ ਲੋਕਾਂ ਦਾ ਦਿਲ। ਤੇ ਆਪਾਂ ਕਰਦੇ ਹਾਂ ਗੱਲਬਾਤ ਕਿ ਇਹ ਮਾਨ ਸਨਮਾਨ ਕਿੰਨਾ ਦਾ ਹੋ ਰਿਹਾ, ਕੌਣ ਕਰ ਰਿਹਾ ਤੇ ਕਿਉਂ ਕਰ ਰਿਹਾ। ਸੋ ਅ, ਮੇਰੇ ਨਾਲ ਪਤਵੰਤੇ ਸੱਜਣ ਅ, sarpanch ਸਾਹਿਬ ਤੇ ਪਿੰਡ ਦੇ ਹੋਰ ਪਤਵੰਤੇ ਖੜੇ ਨੇ। ਆਪਾਂ ਕਰਦੇ ਹਾਂ ਗੱਲਬਾਤ ਕਿ ਇਹ ਮਾਨ ਸਨਮਾਨ ਕਿੰਨਾ ਦਾ ਹੋ ਰਿਹਾ ਤੇ ਕਿਉਂ ਹੋ ਰਿਹਾ। ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਆ ਮਾਈਕ ਲੈ ਲਓ ਬਾਈ। ਬਾਈ, ਇਹ ਮਾਨ ਸਨਮਾਨ ਅ, ਕਿੰਨਾ ਦਾ ਹੋ ਰਿਹਾ ਤੇ ਕਿਉਂ ਹੋ ਰਿਹਾ ਜੀ ਇਹ ਮਾਨ ਸਨਮਾਨ?
ਇਹ ਬਲਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਹੋ ਰਿਹਾ ਹੈ।
ਜੀ।
ਇਹਨਾਂ ਨੇ ਰਸਤਾ ਬਹੁਤ ਚੌੜਾ ਕਰਤਾ ਜੀ ਆਪਦੇ।
ਬਾਈ, ਤੁਸੀਂ ਕੀ ਕਹੋਗੇ ਜੀ ਇਹਨਾਂ ਦੇ ਇਸ ਉਪਰਾਲੇ ਤੇ, ਮਤਲਬ ਇਸ ਚੰਗੇ ਕਦਮ ਨੂੰ ਤੁਸੀਂ ਕਿਵੇਂ ਸਲਾਹੁੰਦੇ ਹੋ ਤੁਹਾਡੇ ਸ਼ਬਦਾਂ 'ਚ?
ਮੈਨੂੰ ਇਹ ਲੱਗਦਾ ਵੀ ਇੱਕ ਬਹੁਤ ਨਿਵੇਕਲਾ ਕਦਮ ਆ, ਵਧੀਆ ਉਪਰਾਲਾ, ਕਿਉਂਕਿ ਅੱਜ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪਈਆਂ ਸੀ ਉਹ ਲਿੰਕ ਸੜਕਾਂ ਬਣ ਗਈਆਂ ਤੇ ਉਹ ਸੜਕਾਂ ਤੇ ਮੱਥੇ ਜਿਹੜੇ ਹੈਗੇ ਆ ਖੁਰਚ ਖੁਰਚ ਕੇ ਸੜਕ ਦੇ ਨਾਲ ਹੀ ਲੱਗਿਆ ਤੇ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਐਕਸੀਡੈਂਟ ਦੀਆਂ ਵਾਪਰਦੀਆਂ।
ਜੀ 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 ਜੀ
ਕਈ ਥਾਵਾਂ ਤੇ ਮਤਲਬ ਲੜਾਈ ਝਗੜੇ ਵੀ ਹੁੰਦੇ ਆ। ਬਹੁਤ ਸਾਰੇ ਥਾਵਾਂ ਤੇ ਜਦੋਂ ਸੜਕਾਂ ਚੌੜੀਆਂ ਹੁੰਦੀਆਂ, ਰੇਟਾਂ ਪੈ ਜਾਂਦੀਆਂ, ਹੋਰ ਪੈ ਜਾਂਦੀਆਂ।
ਜੀ। ਜੀ
ਕਈ ਥਾਵਾਂ ਤੇ ਮਤਲਬ ਭੱਠਿਆਂ ਨਾਲ ਸੜਕ ਨੀਵੀਂ ਹੋ ਜਾਂਦੀ, ਪੱਟ ਕੇ ਤੇ ਬਹੁਤ ਸਾਰੀਆਂ ਐਕਸੀਡੈਂਟ ਦੀਆਂ ਘਟਨਾਵਾਂ ਵਾਪਰੀਆਂ।
ਜੀ
ਜਿਹੜਾ ਇਹ ਉਪਰਾਲਾ, ਭਾਵੇਂ ਪਹਿਲਾਂ ਵੀ ਇਹਨਾਂ ਦਾ ਪਰਿਵਾਰ ਵਧੀਆ ਪਰਿਵਾਰ ਆ, ਪਰ ਜਿਹੜੀ ਮਾਮਲੇ ਤੇ ਪੈਲੀ ਲੈ ਕੇ ਉਹਦੇ ਸੜਕ ਦੀ ਜਗ੍ਹਾ ਸੜਕ ਨੂੰ ਛੱਡਣੀ ਤੇ ਇੱਕ ਮੈਨੂੰ ਲੱਗਦਾ ਵੀ ਬਹੁਤ ਸਰਾਹੁਣਯੋਗ ਗੱਲ ਆ।
ਜੀ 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 ਜੀ।
ਤੇ ਨਾਲ ਹੀ ਮੈਂ ਵਰਿੰਦਰ diwana ਜੀ, ਸਮੂਹ ਦੀਵਾਨੇ ਪਿੰਡ ਤੋਂ ਜਿਹੜੇ ਸਾਥੀ ਬਲਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਨੂੰ ਸਨਮਾਨਿਤ ਕਰਨ ਆਏ ਆ, ਇਹਨਾਂ ਨੂੰ ਵੀ ਵਧਾਈ ਦਿੰਦਾ, ਕਿਉਂਕਿ ਇਸ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਉਤਸ਼ਾਹ ਹੋਊਗਾ।
ਜੀ ਜੀ ਜੀ
ਵੱਡੀ ਗੱਲ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਵੀ ਥੋੜ੍ਹੀ ਮੋਟੀ ਰਲਾ ਲਓ, ਹੋਰ ਚਾਰ ਚਾਰ ਸਿਆੜ ਰਲ ਜਾਣ, ਆਮਦਨ ਵਾਧੇ। ਇਹ ਉਹਨਾਂ ਲੋਕਾਂ ਵਾਸਤੇ ਇੱਕ ਸੁਨੇਹਾ ਕਿ ਮਨੁੱਖੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਕੀਮਤੀ ਹੈ ਤੇ ਜਿਹੜੀਆਂ ਸਾਂਝੀਆਂ ਥਾਵਾਂ ਹੁੰਦੀਆਂ ਉਹ ਸਾਡੇ ਸਾਰਿਆਂ ਦੀ ਸਮੁੱਚੀ ਸਾਂਝੀ ਜਾਇਦਾਦ ਹੁੰਦੀ ਹੈ। ਉਹਨਾਂ ਨੂੰ ਸੰਭਾਲਣਾ ਤੇ ਉਹਨਾਂ ਦੀ ਸੰਭਾਲ ਕਰਨੀ ਤੇ ਉਹਨਾਂ ਨੂੰ ਵਧੀਆ ਢੰਗ ਨਾਲ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ।
ਹਾਂਜੀ, ਆਪਾਂ sarpanch ਸਾਹਿਬ ਨਾਲ ਵੀ ਗੱਲ ਕਰੀਏ।
ਜੀ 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 sarpanch ਸਾਹਿਬ।
ਅਹ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ sarpanch Randhir Singh ਪਿੰਡ diwana.
ਜੀ।
ਤੇ ਇਹ ਸਾਡਾ ਗੁਆਂਢੀ ਪਿੰਡ ਆ machhike, ਰੋਜ਼ ਦਾ ਸਾਡਾ ਆਉਣ ਜਾਣ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇੱਕ ਬਹੁਤ ਵੱਡੀ ਤਰਾਸਦੀ ਆ ਸਾਡੇ ਲੋਕਾਂ ਦੀ ਬਈ ਖੇਤ ਦੇ ਵਿੱਚ ਤਾਂ ਜਾਣ ਦਾਣੇ ਚਾਹੇ ਹੋਣ ਨਾ ਹੋਣ, ਪਰ ਪਹੀ ਅਸੀਂ ਜ਼ਰੂਰ ਵੱਢਣੀ ਹੁੰਦੀ।
ਹਾਂਜੀ ਹਾਂਜੀ।
ਅਸੀਂ ਇੱਕ ਪਿੰਡ ਬੁਰਜ ਕਲਾਲੇ ਨੂੰ ਸੜਕ ਬਣਾਈ ਆ, ਮਿੱਟੀ ਮੁੱਟੀ ਪਾ ਕੇ ਪੂਰਾ ਰਾਹ ਛੱਡ ਕੇ ਸੜਕ ਉਹ ਬਣਾਤੀ। ਅੱਜ ਉਸ ਸੜਕ ਦੇ ਸੜਕ ਵਿੱਚ ਡਿੱਗ ਰਹੀ ਹੈ ਖੇਤਾਂ ਦੇ ਵਿੱਚ। ਉਹਨਾਂ ਨੇ ਨਾਲ ਮਿੱਟੀ ਦਾ ਕੀ ਲਾਉਣੀ ਸੀ, ਪਰ ਉਹ ਕੰਮ ਵੀ ਉਹਨਾਂ ਨੇ ਕਰਤਾ, ਉੱਥੇ ਆਪਾਂ ਕ੍ਰੋਸਿੰਗ ਨਹੀਂ ਕਰ ਸਕਦੇ।
ਹਾਂਜੀ।
ਇਹ ਨੌਜਵਾਨ ਦੀ ਇੱਕ ਸੋਚ ਬਹੁਤ ਦਿਨਾਂ ਤੋਂ ਅਸੀਂ ਦੇਖਦੇ ਹਾਂ, ਦੋ ਮਹੀਨੇ ਤਕਰੀਬਨ ਹੋ ਗਏ ਇਸ ਕੰਮ ਨੂੰ ਹੋਏ ਨੂੰ, ਬਈ ਰੋਜ਼ ਲੰਘਦੇ ਅਸੀਂ ਇਹ ਚੀਜ਼ ਦਾ ਕਰਦੇ ਸੀਗੇ। ਆਹ ਖੇਤ ਆ ਜਿਹੜੇ ਸਾਡੇ ਰਿਸ਼ਤੇਦਾਰਾਂ ਦੇ ਖੇਤ ਆ ਸਾਰੇ, ਆਹ ਇੱਧਰਲੇ ਪਾਸੇ ਸੌ ਸੌ ਕਿੱਲੇ ਦੇ ਮਾਲਕ ਆ, ਕੋਈ ਇਹ ਨਹੀਂ ਹੈ ਵੀ ਕੁਛ ਕੋਈ ਘਾਟਾ ਵਾਧਾ, ਪਰ ਉਹਨਾਂ ਵੱਲੋਂ ਇਹ ਪਹਿਲਾ ਕੰਮ ਨਹੀਂ ਕਰਿਆ ਗਿਆ। ਪਰ ਇਹ ਮੁੰਡੇ ਨੇ ਮਾਮਲੇ ਤੇ ਪੈਲੀ ਲੈ ਕੇ ਫੇਰ ਵੀ ਇਸ ਚੀਜ਼ ਨੂੰ ਮੁੱਖ ਰੱਖਿਆ। ਤੇ ਅਸੀਂ ਪਿੰਡ diwana ਦੀ panchayat ਤੇ ਸਾਡੇ ਗਰਾਊਂਡ ਕਮੇਟੀ ਆ ਜਿਹੜੀ diwana ਗਰਾਊਂਡ ਵੱਜਦਾ, ਉਹਨਾਂ ਨੇ ਇਹ ਸਾਡੇ ਬਰਿੰਦਰ diwana ਜੀ ਨੇ ਇਹ ਉਪਰਾਲਾ ਕੀਤਾ ਵੀ ਆਪਾਂ ਨੂੰ ਇਹ ਸਨਮਾਨ ਦੇਣਾ ਚਾਹੀਦਾ ਵੀ ਇਹ ਮੁੰਡੇ ਨੂੰ ਅੱਜ ਇਹ ਕਰਦਾ, ਕੱਲ੍ਹ ਨੂੰ ਚਾਰ ਹੋਰ ਬੰਦੇ ਕਰਨਗੇ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਇੱਕ ਤਾਂ ਸਾਡਾ ਗੁਆਂਢੀ ਪਿੰਡ ਆ, ਸਾਡੇ ਆਪ ਦਾ ਹੀ ਪਿੰਡ ਆ, ਸਾਡੀਆਂ ਰਿਸ਼ਤੇਦਾਰੀਆਂ, ਯਾਰੀਆਂ ਦੋਸਤੀਆਂ ਪੁਰਾਣੀਆਂ ਇੱਥੇ ਪਿੰਡ ਦੇ ਨਾਲ। ਅਸੀਂ ਇੱਕ ਦੂਜੇ ਨੂੰ ਟਿੱਚਰਾਂ ਵੀ ਕਰਦੇ ਰਹਿੰਦੇ ਹਾਂ ਵੀ ਤੁਹਾਡਾ ਭਾਈ ਆਹ ਰਾਹ ਕਰਨ ਵਾਲਾ, ਉਹ ਕਰਨ ਵਾਲਾ। ਪਰ ਇਹ ਮੁੰਡੇ ਨੇ ਜਿਹੜੀ ਪਹਿਲ ਕੀਤੀ ਆ, ਅਸੀਂ ਇਹਦੇ ਬਹੁਤ ਧੰਨਵਾਦੀ ਹਾਂ। ਇਹ ਕੋਈ ਲਫ਼ਜ਼ਾਂ ਦੇ ਵਿੱਚ ਕਹਿਣ ਵਾਲੀ ਗੱਲ ਨਹੀਂ ਹੈ ਵੀ ਜਿਹੜਾ ਕੰਮ ਇਹ ਇਹਨੇ ਕਰਿਆ, ਉਸੇ ਚੀਜ਼ ਪਿੱਛੇ ਅਸੀਂ ਇਹਨੂੰ ਸਨਮਾਨਿਤ ਕਰਨ ਦਾ ਸੋਚਿਆ।
ਵੀਰ ਭਰਪੂਰ ਜੀ ਖੜੇ ਨੇ ਦੀਵਾਨਿਆਂ ਤੋਂ। ਵੀਰੇ ਚਾਰ ਸ਼ਬਦ ਤੁਸੀਂ ਵੀ ਜ਼ਰੂਰ ਕਹੋ।
ਹਾਂਜੀ ਵੀਰ, ਇਹ ਮੇਰੇ ਵੀਰ ਦੀ ਸੋਚ ਬਹੁਤ ਅਗਾਂਹ ਵਧੂ ਆ। ਅਸੀਂ ਜਦੋਂ ਵੀ ਇੱਥੋਂ ਦੀ ਲੰਘਣਾ, ਮੈਂ ਇਹਨੂੰ ਮਿਲੇ ਤੋਂ ਬਿਨਾਂ ਹੀ ਮੈਂ ਸੋਚਣਾ ਯਾਰ ਇਹ ਕਿੰਨਾ ਵਧੀਆ ਇਨਸਾਨ ਆ ਜਿਹਨੇ ਆ ਜਗ੍ਹਾ ਛੱਡੀ ਹੈ।
ਹਾਂਜੀ ਹੂੰ
ਸਾਡੇ ਪਿੰਡੋਂ ਬੱਚਿਆਂ ਨਾਲ ਭਰੀ ਬੱਸ ਇੱਥੇ ਪਲਟ ਵੀ ਗਈ ਸੀ, ਦੁਰਘਟਨਾਵਾਂ ਹੁੰਦੀਆਂ ਸੀ।
ਜੀ।
ਬਹੁਤ ਖੁਸ਼ੀ ਹੋਈ ਇਹਨੇ ਪਿਰਤ ਪਾਈ ਆ। ਇਹਨੂੰ ਵੇਖ ਕੇ ਹੋਰ ਵੀ ਸਾਨੂੰ ਸਿੱਖਿਆ ਮਿਲੂਗੀ, ਨਾਲ ਦੇ ਖੇਤਾਂ ਵਾਲਿਆਂ ਨੂੰ ਵੀ।
ਹਾਂਜੀ
ਬਹੁਤ ਧੰਨਵਾਦ ਕਰਦੇ ਅਸੀਂ।
ਹਾਂਜੀ। ਇੱਕ ਨਾ ਮੈਂ ਗੱਲ ਕਹਿਣੀ ਚਾਹੁੰਦਾ ਵੀ ਇੱਕ ਪਾਸੇ ਤਾਂ ਇਹ ਆਪਣਾ ਵੀਰ ਬਲਵਿੰਦਰ ਆ ਜਿਹਨੇ ਗੁਰਮੀਤ ਜੀ ਇਹ, ਅ, ਇੰਨਾ ਜਗ੍ਹਾ ਛੱਡੀ ਆ।
ਜੀ
ਇੱਕ ਪਾਸੇ ਨਾ ਹੁਣ ਨਵੀਆਂ ਸੜਕਾਂ ਬਣੀਆਂ ਤੇ ਕਈ ਵੀਰ ਇਹੋ ਜਿਹੇ ਵੀ ਉਹਨਾਂ ਨੇ ਪੜੀਆਂ ਬਣਾਈ ਬੈਠੇ ਆ।
ਬਿਲਕੁਲ ਜੀ। ਜੀ।
ਉਹ ਨਾ ਦੇਖੋ ਤੁਸੀਂ ਵੀ ਪਾਣੀ ਤਾਂ ਆਪਾਂ ਕੱਢਣਾ ਹੁੰਦਾ, ਇੱਕ ਪਾਸੇ ਤਾਂ ਆਪਾਂ ਜੱਗ ਕਰਦੇ ਆਂ ਵੀ ਯਾਰ ਮੀਂਹ ਪਵੇ, ਤੇ ਦੂਜੇ ਪਾਸੇ ਕੀ ਹੁੰਦਾ ਵੀ ਅਸੀਂ ਨਾ ਉਹ ਪਾਣੀ ਜਿਹੜਾ ਸੜਕ ਤੇ ਖੜਾ ਉਹ ਅਸੀਂ ਆਪਦੇ ਖੇਤਾਂ 'ਚ ਵੀ ਨਹੀਂ ਪੈਣ ਦੇਣਾ ਚਾਹੁੰਦੇ।
ਜੀ ਨਹੀਂ ਭਾਈ ਜੀ
ਮੈਨੂੰ ਸੋਚ ਨਹੀਂ ਸਮਝ ਆਉਂਦੀ ਇਹ ਕੀ ਆ। ਤੇ ਆਪਾਂ ਹੁਣ ਹਾਂਜੀ
ਜੀ
ਇਹ ਨਾ ਵੀਰ ਜੀ ਇਹ ਗੱਲ ਆ, ਇੱਥੇ ਮਸ਼ੀਨਾਂ ਚੱਲਦੀਆਂ ਮਿੱਟੀ ਚੱਕਣ ਵਾਲੀਆਂ।
ਹਾਂਜੀ
ਉਹਨਾਂ ਲੋਕਾਂ ਨੇ ਕੀ ਕਰਨਾ, ਮਸ਼ੀਨ ਦੇ ਨਾਲ ਚੱਕ ਚੱਕ ਕੇ ਮਿੱਟੀ ਸੜਕ ਦੇ ਨਾਲ ਐ ਲਾ ਦੇਣੀ ਹੈ।
ਹਾਂਜੀ।
ਉਹ ਜਿੰਨੀ ਫੁੱਟ ਡੇਢ ਫੁੱਟ ਉਹ ਮਿੱਟੀ ਪੈ ਗਈ, ਦੂਜੇ ਸਾਲ ਉਹ ਸਾਰੀ ਵਿੱਚ ਕਰ ਲੈਣੀ ਹੈ।
ਹਾਂਜੀ।
ਜ਼ਮੀਨ ਦੇ ਵਿੱਚ ਕਰ ਲੈਣੀ ਹੈ। ਉਦੋਂ ਬਾਅਦ ਫੇਰ ਉਹਨਾਂ ਨੇ ਮਿੱਟੀ ਮਿੱਟੀ ਪਾਉਣ ਦਾ ਕਾਰਨ ਕੀ ਆ, ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਿੱਟੀ ਕਿਉਂ ਪਾਈ ਜਾਂਦੀ ਹੈ। ਸੜਕ ਦੇ ਵਿੱਚੋਂ ਪਾਣੀ ਤਾਂ ਖੇਤ 'ਚ ਹੀ ਆਉਣਾ, ਪਾਣੀ ਤਾਂ ਕਿਸੇ ਪਾਸੇ ਹੋਰ ਜਾਣਾ ਨਹੀਂ।
ਹਾਂਜੀ। ਜੀ।
ਇਹ ਇਹਦਾ ਮਤਲਬ ਇਹ ਆ ਵੀ ਪਾਣੀ ਸੜਕ 'ਚ ਹੀ ਖੜਾ ਰਹੇ, ਸੜਕ ਵੀ ਟੁੱਟ ਜੇ ਤੇ ਸਾਡਾ ਰਾਹ ਵੀ ਖਤਮ ਹੋ ਜਾਏ।
ਹਾਂਜੀ।
ਆਹ ਸਾਡੀ ਸੋਚ ਬਣੀ।
ਆ ਇੱਕ ਨਾ ਆਪਣੇ ਵੀਰ ਆਏ ਆ ਠੂਰ ਤੋਂ, ਇਹ ਸਾਈਕਲਿੰਗ ਤੇ ਆਇਆ ਮੇਰੇ ਨਾਲ ਬਾਈ ਮੇਰਾ ਜਮਾਤੀ ਆ ਤੇ ਬਾਈ ਹਰਮਨ ਆ
ਅੱਗੇ ਹੋ ਜਾਓ ਬਾਈ ਮਾੜਾ ਜਿਹਾ
ਇੱਥੇ
ਤੇ ਬਾਈ ਵਰਗੇ
ਕੈਮਰੇ
ਗਏ ਫਰੇਮ ਚ, ਇੱਥੇ ਗਏ
ਆਏ ਆ। ਇਹਨਾਂ ਨਾਲ ਆਪਾਂ ਗੱਲਬਾਤ ਇਹਨਾਂ ਨਾਲ ਵੀ ਕਰਦੇ। ਤੁਹਾਨੂੰ ਆ ਸੜਕ ਤੇ ਬਾਈਆਂ ਨੇ ਮਿੱਟੀ ਪਾਈ ਆ ਚਾਰ ਪੰਜ ਕਿੱਲਿਆਂ ਦੇ ਮੱਥੇ ਤੇ, ਕਿਵੇਂ ਲੱਗਦੀ ਹੈ?
ਬਈ ਆਪਣੇ ਪੰਜਾਬ 'ਚ ਹੀ ਸਰਬੱਤ ਦੇ ਭਲੇ ਦਾ ਸ- ਮਤਲਬ ਕਨਸੈਪਟ ਚੱਲਦਾ ਵਾ, ਪਰ ਜਦੋਂ ਕੋਈ ਲੀਕ ਤੋਂ ਹਟ ਕੇ ਬੰਦਾ ਕੰਮ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ।
ਜੀ। ਹਾਂਜੀ।
ਜਿਵੇਂ ਅ, sarpanch ਸਾਹਿਬ ਨੇ ਦੀਵਾਨਿਆਂ ਦੇ, ਇਹਨਾਂ ਨੇ ਇਸ ਚੀਜ਼ ਨੂੰ ਉਭਾਰਿਆ, ਵਰਿੰਦਰ ਬਾਈ ਹੁਣੀ ਹਨਾ, ਇਹ ਚੰਗਾ ਮੈਸੇਜ ਆਊਗਾ ਜੀ।
ਹਾਂਜੀ। ਜੀ। ਹਾਂਜੀ।
ਇਹ ਬਹੁਤ ਵਧੀਆ ਕਾਰਜ ਕੀਤਾ ਬਾਈ ਹੁਣਾਂ ਨੇ। ਸਾਹਮਣੇ ਹੁਣ ਦੇਖਦੇ ਹੀ ਆਪਾਂ ਰੋਡਾਂ ਤੇ ਤੁਰੇ ਫਿਰਦੇ ਲੋਕ ਵੱਟਾਂ ਵੀ ਵੱਢੀ ਜਾਂਦੇ ਆ।
ਹਾਂਜੀ। ਹਾਂਜੀ।
ਬਹੁਤ ਸੋਹਣਾ ਕਾਰਜ ਆ ਵੀਰੇ।
ਜੀ।
ਹਾਂਜੀ। ਤੁਸੀਂ
ਬਿੰਦਰ diwana ਵੀਰੇ।
ਇਹ ਸਾਡੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਇਕਾਈ ਦੇ ਪ੍ਰਧਾਨ ਨੇ ਤੇ ਹੋਰ ਜਿਹੜੇ ਪਿੰਡ ਦੀਵਾਨੇ ਚੋਂ ਸਾਰੇ ਪਤਵੰਤੇ ਆਏ ਨੇ, sarpanch ਸਾਹਿਬ ਆਏ ਨੇ, ਭਰਪੂਰ ਸਿੰਘ ਨੇ, ਜਾਂ machhike ਪਿੰਡ ਦੇ ਵਿੱਚੋਂ sarpanch ਸਾਹਿਬ ਨੇ ਵੀ ਆਉਣਾ ਸੀ।
ਜੀ।
Sarpanch ਸਾਹਿਬ ਨੂੰ ਜਦੋਂ ਅੱਜ ਅਸੀਂ ਮਿਲੇ ਤਾਂ ਬਹੁਤ ਖੁਸ਼ ਹੋਏ।
ਹਾਂਜੀ।
ਉਹ ਕਹਿੰਦੇ ਯਾਰ ਵੀ ਨੈਗੇਟਿਵ ਚੀਜ਼ਾਂ ਤਾਂ ਅਸੀਂ ਲੋਕਾਂ ਦੀਆਂ ਕਰਦੇ ਹਾਂ ਜੀ, ਆਹ ਦੇਖੋ ਵੱਟ ਵੱਢੀ ਪਈ ਹੈ ਜੀ, ਇਹਨੇ ਐਂ ਕੀਤਾ ਪਿਆ, ਪਰ ਜੇ ਅਸੀਂ ਚੰਗੀ ਚੀਜ਼ ਦੀ ਸਲਾਹਤਾ ਕਰੀਏ ਤਾਂ ਦੂਜੇ ਲੋਕ ਵੀ ਸੋਚਣਗੇ ਵੀ ਯਾਰ ਆਪਾਂ ਐਂ ਕਰੀਏ, ਯਾਰ ਦੇਖੋ ਕਿੰਨਾ ਸੋਹਣਾ ਕੰਮ ਕੀਤਾ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਤੇ ਬੰਦੇ ਨੂੰ ਵੀ ਮਨੋਬਲ ਹੁੰਦਾ।
ਅਸੀਂ
ਜਦੋਂ sarpanch ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਯਾਰ ਮੈਂ ਤਾਂ ਇਹ ਸੋਚਦਾ ਵੀ ਕਰੀਏ, ਤੇ ਪ੍ਰਧਾਨ ਜੀ ਆ ਇਹਨਾਂ ਨਾਲ ਬਾਈ ਭਰਪੂਰ ਆ, ਉਹ ਕਹਿੰਦੇ ਯਾਰ ਵੀ ਮੈਂ ਤਾਂ ਉਹਦੀ ਫੱਟੇ ਤੇ ਗੱਲ ਕੀਤੀ ਆ।
ਹਾਂਜੀ। ਹਾਂਜੀ।
ਜਾਣੀ ਕਿ ਜਿਹੜਾ ਵੀ ਚੰਗਾ ਬੰਦਾ ਲੰਘਦਾ ਨੋਟ ਕਰਦਾ ਤਾਂ ਉਹ ਉਹਦੀ ਇਹਨਾਂ ਨੂੰ ਸ਼ਾਬਾਸ਼ ਦਿੰਦਾ, ਭਾਵੇਂ ਕਿ ਉਹ ਹੋਰ ਕਿਸੇ ਪਿੰਡ ਦਾ ਹੋਵੇ।
ਹਾਂਜੀ। ਹੁਣ ਇੱਕ ਗੱਲ ਮੈਂ ਹਾਂ ਮੈਂ ਇੱਕ ਗੱਲ ਤੁਹਾਨੂੰ ਵਿੱਚੋਂ ਗੱਲ ਕੱਟ ਕੇ ਕਹਿਣੀ ਚਾਹੁੰਦਾ।
ਤੇ ਇੰਨਾ ਵਧੀਆ ਕੰਮ ਆ।
ਮੈਂ ਤੇ ਸਾਨੂੰ ਤੇ ਗੁਰਮੀਤ ਬਾਈ ਨੂੰ ਜਦੋਂ ਤੁਹਾਡਾ ਮੈਸੇਜ ਗਿਆ ਵੀ ਯਾਰ ਆਪਾਂ ਐਂ ਕਰਕੇ ਵੀ ਬਾਈ ਨੂੰ ਉੱਥੇ ਸਨਮਾਨਿਤ ਕਰਨਾ, ਤੇ ਅਸੀਂ ਸਾਰੇ ਕੰਮ ਵਿੱਚੇ ਛੱਡਤੇ, ਸਾਡੇ ਹੋਰ ਬਥੇਰੇ ਕੰਮ ਸੀਗੇ, ਪਰ ਸਾਨੂੰ ਐਂ ਲੱਗਿਆ ਵੀ ਇਹ ਬਹੁਤ ਚੰਗੀ ਗੱਲ ਆ ਵੀ ਅਸੀਂ ਇਹ ਜਾਗੀ ਆ, ਇਹਦੇ 'ਚ ਹਿੱਸਾ ਪਾ ਲਈਏ।
ਹੂੰ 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 ਬਿਲਕੁਲ ਬਾਈ, ਮੈਂ ਇੱਕ ਗੱਲ ਦੱਸਦਾ, ਮੈਂ ਨਾ ਦੁੱਧ ਲੈਣ ਜਾਣਾ ਛੀਨੀ ਵਾਲੋਂ।
ਜੀ।
ਛੀਨੀ ਵਾਲੇ ਇੱਕ ਬਾਈ ਨੇ ਮਤਲਬ ਸੜਕ ਦੇ ਨਾਲ ਸਿਰਫ ਇੰਨਾ ਹੀ ਥਾਂ ਛੱਡਿਆ, ਉਹ ਜਿੱਥੇ ਠਾਠ ਬਣੀ ਉਹਦੇ ਉਰਲੇ ਪਾਸੇ।
ਹਾਂਜੀ। ਜੀ।
ਤੇ ਮੈਂ ਉਹ ਕੰਮ ਕਰੀ ਜਾਂਦਾ ਸੀ ਖੇਤ 'ਚ, ਮੈਂ ਕਿਹਾ ਯਾਰ ਆਹ ਜਮਾਂ ਹੀ ਵੱਢਤੀ ਬਾਈ, ਤੂੰ ਨਾਲ ਲਾ ਦੇਣਾ ਮਿੱਟੀ ਯਾਰ, ਵੀ ਜੇ ਕਦੇ ਬੱਸ ਪਾਸ ਕਰਨ ਲੱਗੀ, ਜਵਾਕਾਂ ਵਾਲੀਆਂ ਬੱਸਾਂ, ਦੂਜੀ ਬੱਸ ਪਲਟ ਗਈ, ਫੇਰ ਆਪਾਂ ਐਂ ਕਹਾਂਗੇ ਯਾਰ ਐਂ ਹੋ ਗਿਆ।
ਹੂੰ। ਹਾਂ।
ਯਾਨੀ ਕਿ ਉਹ ਹਾਦਸਿਆਂ ਨੂੰ ਸੱਦਾਗਾ। ਤੇ ਇਹ ਬਾਈ ਨੇ ਇੱਕ ਐਗਜ਼ਾਮਪਲ ਪੈਦਾ ਕੀਤੀ ਹੈ ਸਾਡੇ ਸਾਹਮਣੇ।
ਹਾਂਜੀ। ਹਾਂਜੀ।
ਤੇ ਇਹਨੇ ਬਾਈ ਨੇ ਇਹ ਵੀ ਦੱਸਿਆ ਸਾਨੂੰ, ਇਹਦਾ ਠੇਕੇ ਤੇ ਪੈਲੀ ਆ, ਵੀ ਜਿਹੜਾ ਇਹਦਾ ਆਪਦਾ ਖੇਤ ਆ, ਕਹਿੰਦਾ ਦੋ ਕੰਬਾਈਨਾਂ ਲੰਘਦੀਆਂ, ਵੀ ਇਸ ਤਰ੍ਹਾਂ ਰੱਖਿਆ ਹੋਇਆ। ਤੇ ਬਹੁਤ ਬਾਈ ਸ਼ਾਬਾਸ਼ ਦੇ ਹੱਕਦਾਰ ਹੋ।
ਅੱਛਾ, ਠੀਕ ਹੈ ਜੀ।
ਤੇ ਬਾਕੀ ਜਿਹੜੇ ਅਪੀਲ ਕਰਦੇ ਆ, ਜਿਹੜੇ ਹੋਰ ਵੀ ਭੈਣ ਭਾਈ ਆ, ਤਾਂ ਉਹ ਸਾਰੇ ਹੀ ਇਹਦੇ ਤੋਂ ਪ੍ਰੇਰਨਾ ਲੈਣ ਤੇ ਵੀ ਰਾਹ ਜਿਹੜੇ ਉਹ ਛੱਡੇ ਜਾਣ। ਪਹਿਲਾਂ ਲੋਕ ਕਿੰਨੇ ਧਰਮਾਤਮਾ ਹੁੰਦੇ ਸੀ, ਸਾਡੇ ਪਿੰਡ ਤੋਂ ਅਜਮੇਰ ਸਿੰਘ ਨੀਲਾ ਹੁੰਦੇ ਸੀ, ਸਾਰੇ ਬੰਦੇ ਜਾਣਦੇ ਆ, sarpanch ਸਾਹਿਬ ਮੈਂਬਰ ਸਾਹਿਬ ਖੜੇ ਆ, ਕਿੰਨਾ ਸੋਹਣਾ ਕੰਮ ਕਰਦੇ ਸੀਗੇ।
ਹਾਂਜੀ।
ਉਹਨਾਂ ਨੇ ਸਾਰੇ ਜਾਣੀ ਕਿ ਰਾਹ ਪੱਧਰੇ ਕਰਨੇ, ਕਰਾਹ ਪਾਉਣਾ, ਕਿੰਨੇ ਵਧੀਆ ਲੋਕ ਹੁੰਦੇ ਸੀ।
ਜੀ।
ਤੇ ਹੁਣ ਅਸੀਂ ਯਾਰ ਜਮੇ ਹੀ ਜਾਣੀ ਕਿ ਇਹੋ ਜਿਹੇ ਕੰਮ ਤੇ ਹੋ ਗਏ ਕਿ ਜਦੋਂ ਤੁਸੀਂ ਇਸ road ਤੇ ਤੁਸੀਂ ਦੇਖਦੇ ਹੋ, ਇੱਕ ਤਾਂ ਵੱਢ ਲਿਆ, ਅੱਧੀ ਵੱਢ ਲਈ, ਉਸ ਤੋਂ ਬਾਅਦ ਜਿਹੜੀ ਵੱਢੀ ਹੋਈ ਆ ਉਹਦੇ ਉੱਤੇ ਭਣੀ ਬਣਾਤੀ ਵੀ ਪਾਣੀ ਨਾ ਆਵੇ।
ਹੂੰ ਹੂੰ
ਉਹਦੇ ਨਾਲ ਕੀ ਆ ਵੀ ਟਾਇਰ ਇੱਧਰ ਚੜ੍ਹ ਹੀ ਨਹੀਂ ਸਕਦਾ, ਅਗਲਾ ਡਰਦਾ ਵੀ ਕੁਛ ਹੋਰ ਨਾ ਹੋ ਜੇ, ਤੇ ਪਾਣੀ ਜਦੋਂ ਖੜਦਾ ਤੇ ਉਹਨੇ ਟੁੱਟ ਜਾਣਾ।
ਜੀ
ਤਾਂ ਇੱਕ ਪੰਜਾਬ ਵਾਸੀਆਂ ਦੇ ਲਈ ਇੱਕ ਬਾਈ ਨੇ ਯਾਨੀ ਕਿ ਸਾਰਿਆਂ ਦੇ ਲਈ ਇੱਕ ਪ੍ਰੇਰਨਾ ਦਾ ਸਰੋਤ ਆ।
ਹਾਂਜੀ ਹਾਂਜੀ
ਜਿਹੜੇ ਆਸੇ-ਪਾਸੇ ਖੇਤਾਂ ਵਾਲੇ ਆ, ਸਾਡੇ ਹੀ ਯਾਰ ਦੋਸਤ ਨੇ, ਸਾਡੇ ਨਾਲ ਹੀ ਪੜ੍ਹੇ ਨੇ, ਤਾਂ ਉਹਨਾਂ ਨੂੰ ਜ਼ਰੂਰ ਇਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਤੇ ਬਹੁਤ ਸੋਹਣਾ ਕੰਮ ਆ।
ਹਾਂਜੀ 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 ਉਹਨਾਂ ਨੂੰ ਉਹਨਾਂ ਨੂੰ ਇਹ ਵੀ ਚਾਹੀਦਾ ਆਪਣੀ video ਦੇਖਣ, ਕੀ ਪਤਾ ਮਾੜਾ ਮੋਟਾ
ਤੇ ਹਾਂ
ਉਹਨਾਂ ਦਾ ਵੀ ਸਨਮਾਨ।
ਜੀ
ਐ ਹੋ ਜੇ ਹਨਾ, ਉਹਨਾਂ ਦਾ ਵੀ ਸਨਮਾਨ ਕਰਦੇ ਆਂ, ਕੋਈ ਨਹੀਂ।
ਬਿਲਕੁਲ, ਮੈਂਬਰ ਸਾਹਿਬ ਦੇ ਵੀ ਵਿਊ ਲੈ ਲਓ ਜੀ ਸਾਡੇ।
ਹਾਂਜੀ
ਜੀ ਜੀ
ਦੇਖੋ ਜੀ, ਹੋਰ ਵੀ ਜੀ ਇਹ ਕੰਮ ਕਰੂਗਾ ਵੀ ਉਹਨਾਂ ਦਾ ਵੀ ਮਾਨ ਸਨਮਾਨ ਇਦਾਂ ਹੀ ਕੀਤਾ ਜਾਊ।
ਬਿਲਕੁਲ ਬਿਲਕੁਲ, ਆਪਣਾ ਹੱਕ ਬਣਦਾ ਬਾਈ।
ਜੀ ਜੀ ਜੀ
ਜਿਹੜਾ ਵੀ ਬੰਦਾ ਚੰਗਾ ਕੰਮ ਕਰੂਗਾ ਜੀ, ਉਹਦਾ ਸਨਮਾਨ ਤਾਂ ਜ਼ਰੂਰੀ ਹੈ।
ਰਮਨ,
ਜੀ ਜੀ ਬਾਈ ਜੀ।
ਤੇ ਹੋਰ ਵੀ ਜਿੰਨੇ ਆਪਣੇ ਸਾਰੇ ਪਿੰਡਾਂ ਦੇ ਲੋਕ ਆਏ, ਸਾਰਿਆਂ ਨੂੰ ਇੱਕ ਸੁਨੇਹਾ, ਇਹ ਸੁਨੇਹਾ ਉਪਰਾਲਾ ਕੀਤਾ ਆਪਾਂ ਬਈ ਚਲੋ ਆਪਾਂ ਇੱਕ ਉਪਰਾਲਾ ਅਗਾਂਹ ਵਧੂ ਕਰੀਏ ਤੇ ਲੋਕ ਥੋੜਾ ਬਹੁਤਾ ਸੋਚਣਗੇ ਰਾਹਾਂ ਬਾਰੇ।
ਜੀ ਜੀ
ਇੱਕ ਸੜਕ ਨੂੰ ਬਣਾਉਣ ਦੀ ਖਾਤਰ ਸਾਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਲੀਡਰਾਂ ਦੇ ਮਗਰ ਫਿਰਨਾ ਪੈਂਦਾ।
ਬਿਲਕੁਲ ਜੀ।
ਕਦੋਂ ਅਸੀਂ ਜਾ ਕੇ ਉਹ ਉਹਦੀ ਪ੍ਰਾਪਤੀ ਹੁੰਦੀ ਹੈ, ਜਦੋਂ ਉਹਦੀ ਪ੍ਰਾਪਤੀ ਹੁੰਦੀ ਹੈ ਤਾਂ ਫਿਰ ਅਸੀਂ ਉਹਨੂੰ ਵੱਢਣ ਤੇ ਉਹਨੂੰ ਤੋੜਨ ਤੇ ਲੱਗ ਜਾਂਦੇ ਹਾਂ।
ਜੀ।
ਤੇ ਅਸੀਂ ਇਹ ਗੱਲ ਕਹਿੰਦੇ ਹਾਂ ਲੋਕਾਂ ਨੂੰ ਵੀ ਭਾਈ ਇਹ ਕੰਮ ਨਾ ਕਰੋ। ਜਿਹੜੇ ਬੰਦੇ ਅਸੀਂ ਹੁਣ ਗਾਂਹ ਜਾਂਦੇ ਹਾਂ, ਜਿਹੜੇ ਆਪਾਂ ਸਾਂਝੇ ਕੰਮਾਂ ਦੀ ਖਾਤਰ ਜਾਂਦੇ ਹਾਂ, ਸਾਨੂੰ ਪਤਾ ਵੀ ਕਿਵੇਂ ਜੁੱਤੀਆਂ ਟੁੱਟਦੀਆਂ ਨੇ।
ਜੀ।
ਜਿਹੜਾ ਸਾਂਝਾ ਕੰਮ ਕਰਾਉਣਾ ਅੱਜ ਕੱਲ੍ਹ ਬਹੁਤ ਔਖਾ ਹੋਇਆ ਹੋਇਆ। ਤੇ ਉਸ ਚੀਜ਼ ਨਾਲ ਜਿਹੜੀ ਚੀਜ਼ ਸਾਨੂੰ ਮਿਲਦੀ ਆ, ਸਾਨੂੰ ਹੁਣ ਦਰਖਤ ਮਿਲਦੇ ਆ, ਦਰਖਤ ਸਾਨੂੰ ਸਰਕਾਰ ਫ੍ਰੀ ਦਿੰਦੀ ਆ।
ਜੀ।
ਦਰਖਤਾਂ ਦੀ ਵੀ ਸਾਨੂੰ ਇਹ ਦੇਖਣੀ ਚਾਹੀਦੀ ਆ ਵੀ ਜਿੱਥੇ ਵੀ ਸਾਡੇ ਕੋਲੇ ਜਗ੍ਹਾ ਖਾਲੀ ਆ ਉੱਥੇ ਹੀ ਲਾ ਦਿਓ ਤੁਸੀਂ।
ਜੀ।
ਇਹ ਜ਼ਰੂਰੀ ਨਹੀਂ ਵੀ ਆਪਾਂ ਸੜਕ ਤੇ ਲਾਉਣੇ ਆ ਜਾਂ ਕਿਤੇ ਹੋਰ ਲਾਉਣੇ ਆ, ਜਿੱਥੇ ਕਿਤੇ ਸਾਨੂੰ ਜਗ੍ਹਾ ਖਾਲੀ ਮਿਲਦੀ ਆ। ਅਸੀਂ ਸਾਡੇ ਪਿੰਡ ਨਹੀਂ ਨਹਿਰੀ ਜ਼ਮੀਨ ਸੀਗੀ ਸਾਡੇ ਕੋਲੇ ਦੋ ਕਿੱਲੇ ਛਿੰਨੀਵਾਲ ਦੇ ਰਾਹ ਤੇ, ਅਸੀਂ ਸਵਾ ਕਿੱਲਾ ਉੱਥੇ ਜੰਗਲ ਲਾਇਆ ਹੋਇਆ ਦਰਖਤਾਂ ਦਾ।
ਜੀ। ਜੀ।
ਅੱਜ ਤੁਸੀਂ ਜਾ ਕੇ ਦੇਖ ਲਓ ਵੀਹ ਵੀਹ ਫੁੱਟ ਉੱਚੇ ਦਰਖਤ ਹੋ ਗਏ ਉਹ ਦੋ ਤਿੰਨਾਂ ਸਾਲਾਂ 'ਚ।
ਜੀ ਜੀ।
ਨਰੇਗਾ ਤੋਂ ਅਸੀਂ ਮਾੜਾ ਮੋਟਾ ਸਫਾਈ ਕਰਾ ਦਿੰਦੇ ਹਾਂ, ਪਾਣੀ ਉੱਥੇ ਛਿੰਨੀਵਾਲ ਦਾ ਇੱਕ ਬੰਦਾ, ਉਹ ਵਿਚਾਰੇ ਨੇ ਜ਼ਿੰਮੇਵਾਰੀ ਲਈ ਵੀ ਮੇਰੀ ਮੋਟਰ ਨਾਲ ਆਦੀ ਪਾਣੀ ਮੈਂ ਲਾਉਂਗਾ, ਉਹਨੇ ਲਾਏ ਪਾਣੀ।
ਜੀ।
ਤੁਸੀਂ ਜਾਂਦੇ ਹੋ ਦੇਖੋ ਕਿਤੇ ਛਿੰਨੀਵਾਲ ਦੇ ਰਾਹ ਤੇ ਇੰਨਾ ਬੜਾ। ਅਸੀਂ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਕੋਈ ਬਲ ਦੇਵੇ ਤਾਂ ਅਸੀਂ ਦੂਜਾ ਵੀ ਜਿਹੜਾ ਖੇਤ ਆ ਉਹ ਵੀ ਸਾਰਾ ਲਾਵਾਂਗੇ, ਐਤਕੀ ਉਹ ਲਾ ਹੀ ਦੇਣਾ ਸਾਰਾ।
ਜੀ ਬਾਈ। ਜੀ।
ਇੱਕ ਹੋਰ ਸੀ ਗੁਰਮੀਤ ਜੀ, ਆ ਜਿਹੜੀ ਸਿਫਤ ਕਰਨ ਵਾਲੀ ਹੈ ਇੱਥੋਂ ਦੀ panchayat ਦੀ, sarpanch ਸਾਹਿਬ ਦੀ ਆ, ਮੈਨੂੰ ਲੱਗਦਾ ਦੋ ਕੁ ਸਾਲ ਪਹਿਲਾਂ ਹੀ ਲਾਏ ਨੇ ਦਰਖਤ ਸਾਰੇ,
ਜੀ
ਹਾਂ,
ਤਾਂ ਬਹੁਤ ਸੋਹਣੇ ਦਰਖਤ ਲੱਗੇ ਨੇ।
ਜੀ
ਇੱਕ ਵੀ ਫੇਲ ਨਹੀਂ ਹੋਇਆ ਇਹ ਦਰਖਤ, ਪੂਰੇ ਵਧੀਆ ਟਾਹਲੀਆਂ ਲੱਗੀਆਂ,
ਤਾਰੀਫ ਕਰਨ ਯੋਗ ਗੱਲ ਆ ਇਹ। ਨਰੇਗਾ ਵਾਲੇ ਪਹਿਰਾ ਦਿੰਦੇ ਰਹੇ, ਖੇਤਾਂ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕਿ ਮਤਲਬ ਸਿੱਟੇ ਨਹੀਂ
ਜੀ
ਪੱਟੇ ਨਹੀਂ
ਹੈਗੇ। ਦੂਸਰਾ ਸਾਡੇ ਪਿੰਡ ਦਾ ਜਿਹੜਾ ਰਾਹ ਛੀਨੀਵਾਲ ਨੂੰ ਜਾਂਦੇ ਆ, ਤਾਂ ਉੱਥੇ ਗੁਰਨਾਮ ਸਿੰਘ ਕਾ ਖੇਤ ਆ, ਉਹ ਵੀ ਇੱਕ ਦਰਸ਼ਨੀ ਕੰਮ ਕੀਤਾ ਉਹਨਾਂ ਨੇ ਸਾਰਾ, ਜਾਣੀ ਕਿ ਸੜਕ ਦੇ ਨਾਲ ਮਿੱਟੀ ਲਾਈ ਆ ਵੀ ਸੜਕ ਐ
ਜੀ। ਜੀ। ਜੀ।
ਇਸੇ ਤਰ੍ਹਾਂ ਹੀ।
ਟੁੱਟ ਨਹੀਂ ਜਾਊ। ਤਾਂ ਬੜਾ ਵਧੀਆ ਕੰਮ ਆ ਵੀ ਉਹਨਾਂ ਨੂੰ ਵੀ ਕਦੇ ਸਨਮਾਨ ਕੀਤਾ ਜਾਵੇ ਇਸ ਤਰ੍ਹਾਂ, ਹਨਾ।
ਜੀ ਜੀ ਜੀ
ਤਾਂ ਉਹਨਾਂ ਨੂੰ ਵੀ ਅਸੀਂ ਸਨਮਾਨ ਹੀ ਕਰਦੇ ਆ, ਕਹਿੰਦੇ ਹੋਏ ਸਨਮਾਨ ਹੀ ਆ ਸਾਰਿਆਂ ਦਾ।
ਜੀ ਜੀ
ਜਿਹੜੇ ਜਿਹੜੇ ਸਾਰੇ ਲੋਕ ਨੇ ਹੁਣ ਅਸੀਂ ਯਾਦ ਕੀਤਾ ਉਹਨਾਂ ਨੂੰ, ਸਾਡੇ ਪਿੰਡ ਦੇ ਸਾਰੇ ਲੋਕ ਜਾਣੀ ਕਿ ਜਿਹੜੇ ਧੁਰ ਤੱਕ ਜਾਣੀ ਕਿ ਵਧੀਆ ਰੱਖੇ ਹੋਏ ਆ, ਦਰਖਤ ਵੀ ਸਾਂਭੇ ਹੋਏ ਆ।
ਜੀ ਜੀ।
ਇਹੀ ਸੁਨੇਹਾ ਗਾ ਆਪਣਾ ਵੀ ਜਿਹੜਾ ਕੋਈ ਰਾਹੀ ਹੈਗਾਗਾ ਉਹ ਆਸਾਨੀ ਦੇ ਨਾਲ ਲੰਘ ਸਕੇ, ਉਹਨੂੰ ਕੋਈ ਪ੍ਰੋਬਲਮ ਨਾ ਹੋਵੇ।
ਜੀ ਜੀ
ਨਹੀਂ ਤੁਹਾਨੂੰ ਪਤਾ ਲੜਾਈਆਂ ਚੜਾਈਆਂ ਵੀ ਹੁੰਦੀਆਂ, ਕਿਹੋ ਜਿਹੇ ਮੋੜ ਘੋੜਾਂ ਵਾਲੀ ਥਾਂ ਗਈ ਆ ਇਹ।
ਹੂੰ ਬਿਲਕੁਲ ਜੀ।
ਤਾਂ ਬਾਈ ਹੁਣਾਂ ਦਾ, ਬਲਵਿੰਦਰ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਅਸੀਂ ਤੁਹਾਨੂੰ ਕਿਤਾਬਾਂ ਦੇ ਸੈੱਟ ਦੇ ਨਾਲ ਸਨਮਾਨ ਕਰਦੇ ਹਾਂ। sarpanch ਸਾਹਿਬ ਆਜੋ ਆਜੋ,
ਜੀ ਆਜੋ ਬਾਈ, ਆਜੋ ਜੀ, ਅੱਗੇ ਆਜੋ। ਸੋ ਦੋਸਤੋ, ਉਮੀਦ ਕਰਦਾ ਕਿ ਤੁਸੀਂ ਇਸ video ਨੂੰ ਵੱਧ ਤੋਂ ਵੱਧ share ਕਰੋਗੇ, ਕਿਉਂਕਿ ਇਹ ਸੁਨੇਹਾ ਜਿਹੜਾ ਉਹ share ਕਰਨ ਵਾਲਾ ਵਾ। ਤੇ ਜਿਵੇਂ ਵੀਰ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਆਪਣੇ ਖੇਤ ਦਾ ਚਾਰ ਕਿੱਲਿਆਂ ਦਾ ਮੱਥਾ ਜਿਹੜਾ ਉਹ ਮਿੱਟੀ ਲਾ ਕੇ ਬਿਲਕੁਲ ਚੌੜੀ ਕੀਤੀ ਹੈ ਸੜਕ, ਹਨਾ। ਤੇ ਇੱਕ ਮੇਰਾ video ਬਣਾਉਣ ਵਾਲੇ ਵੀਰਾਂ ਨੂੰ ਵੀ ਇੱਕ ਬੇਨਤੀ ਆ ਵੀ ਆਪਾਂ video ਬਣਾਉਨੇ ਆ, ਜ਼ਿਆਦਾ ਤੋਂ ਜ਼ਿਆਦਾ ਉਹ video ਬਣਾਉਨੇ ਆ।
ਨੇੜੇ ਨੇੜੇ ਕਰਕੇ ਲੈ ਲਓ।
ਦੇਖੋ ਜੀ, ਆ ਦੇਖੋ ਜੀ, ਕਿਸਾਨ ਨੇ ਦਰਖਤਾਂ ਨੂੰ ਅੱਗ ਲਾਤੀ। ਆਪਾਂ ਨੈਗੇਟਿਵ video ਜ਼ਿਆਦਾ share ਕਰਦੇ, ਜ਼ਿਆਦਾ ਫੈਲਾਉਂਦੇ ਆ। ਤੇ ਮੇਰਾ ਖਿਆਲ ਇਦਾਂ ਦੀਆਂ ਪੋਜ਼ਿਟਿਵ video ਨੇ ਜਿਹੜੀਆਂ ਉਹ ਵੀ share ਕਰਨੀਆਂ ਵੀ ਬਣਦੀਆਂ ਨੇ ਤੇ ਬਣਾਉਣੀਆਂ ਵੀ ਬਣਦੀਆਂ ਨੇ। ਇੱਕ ਮੇਰੀ ਅਪੀਲ ਹੋਰ ਆ, ਹਰ ਪਿੰਡ ਦੇ ਵਿੱਚ ਜਿੰਨੀਆਂ ਵੀ ਕਮੇਟੀਆਂ ਨੇ ਜਾਂ ਪੰਚਾਇਤਾਂ ਨੇ, ਹੋਰ ਸਨਮਾਨ ਬਹੁਤ ਕਰਦੇ ਆਪਾਂ ਪਿੰਡ 'ਚ।
ਸੋ
ਸਤਿ ਸ੍ਰੀ ਅਕਾਲ। ਇਹੋ ਜਿਹੇ ਲੋਕਾਂ ਦੇ ਸਨਮਾਨ ਜ਼ਰੂਰ ਕਰੋ। ਤੇ ਨਾਲ ਹੀ ਮੈਂ ਵਧਾਈ ਦਿੰਦਾ ਸਾਰੇ ਪਤਵੰਤੇ ਸੱਜਣਾਂ ਨੂੰ ਜਿਨ੍ਹਾਂ ਨੇ ਸਨਮਾਨ ਕੀਤਾ ਤੇ ਵੀਰ ਉਹਨਾਂ ਨੂੰ ਜਿਨ੍ਹਾਂ ਦਾ ਸਨਮਾਨ ਹੋਇਆ ਵਾ। ਤੇ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।